ਘਰ ਦੇ ਵਿੱਚ ਜੇ ਫੀਮੇਲ ਹੈੱਡ ਅਕਲਮੰਦ ਹੋਵੇ, ਸੰਸਕਾਰੀ ਹੋਵੇ, ਦੂਰਦਰਸ਼ੀ ਹੋਵੇ, ਘਰ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੋਵੇ, ਤੇ ਉਹ ਘਰ ਹਮੇਸ਼ਾ ਇੱਕ ਸੂਤਰ 'ਚ ਪਰੋਏ ਰਹਿੰਦੇ ਨੇ। ਉਹਨਾਂ ਘਰਾਂ ਦੇ ਹਮੇਸ਼ਾ ਯੂਨਿਟੀ ਬਣੀ ਰਹਿੰਦੀ ਹੈ। ਪਰ ਉਹੀ ਔਰਤਾਂ ਜਿਹੜੀਆਂ ਆਪਣੀ ਈਗੋ, ਆਪਣੇ ਹੰਕਾਰ ਪਿੱਛੇ ਆਪਣੀਆਂ ਨੂੰਹਾਂ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੀਆਂ ਨੇ, ਇਹੋ ਜਿਹੀਆਂ ਔਰਤਾਂ ਘਰਾਂ ਨੂੰ ਤਾਰ-ਤਾਰ ਕਰ ਦਿੰਦੀਆਂ। ਹਰ ਵੇਲੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ, ਕੋਈ ਵੀ ਉੱਥੇ ਪ੍ਰਗਤੀ ਨਹੀਂ ਹੁੰਦੀ, ਕੋਈ ਉੱਥੇ ਉੱਨਤੀ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਇੱਕ ਬੱਚੇ ਨੇ ਆਪਣੀ ਦਾਦੀ ਨੂੰ ਪੁੱਛਿਆ ਕਿ ਦਾਦੀ, ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਨੇ, ਮੇਰੀ ਮਾਂ ਜਿਹੜੀ ਹੈ ਬਾਜ਼ਾਰ ਗਈ ਹੋਈ ਹੈ। ਤੇ ਕਹਿੰਦੀ, ਤੇਰੀ ਮਾਂ ਮਰ ਗਈ, ਮੈਂ ਕਿਉਂ ਪੈਸੇ ਦੇਵਾਂ, ਆਪਣੀ ਮਾਂ ਕੋਲ ਲੈ। ਉਹ ਬੱਚੇ ਨੇ ਜਦੋਂ ਸੁਣਿਆ ਕਿ ਕਿਹਾ ਤੇਰੀ ਮਾਂ ਮਰ ਗਈ, ਤੇ ਉਹਨੇ ਵੀ ਗੁੱਸੇ 'ਚ ਕਹਿ ਦਿੱਤਾ ਕਿ ਬਕਵਾਸ ਨਾ ਕਰੋ। ਬਸ ਇਹ ਸ਼ਬਦ ਸੁਣਦਿਆਂ ਹੀ ਉਸਨੇ ਆਪਣੀ ਧੀ ਨੂੰ ਫੋਨ ਕਰ ਦਿੱਤਾ। ਧੀ ਆਪਣੇ ਪੁੱਤਰ ਨੂੰ ਨਾਲ ਲੈ ਕੇ ਆ ਗਈ ਤੇ ਭਤੀਜੇ ਨਾਲ ਲੜਨ ਲੱਗੀ, ਤੂੰ ਕੌਣ ਹੁੰਦਾ ਮੇਰੀ ਮਾਂ ਨੂੰ ਬਕਵਾਸ ਕਹਿਣ ਲੱਗਿਆ? ਹੁਣ ਉਸ ਔਰਤ ਨੇ ਇਹ ਤਾਂ ਦੱਸ ਦਿੱਤਾ ਕਿ ਇਸਨੇ ਮੈਨੂੰ ਬਕਵਾਸ ਕਿਹਾ, ਪਰ ਇਹ ਨਹੀਂ ਦੱਸਿਆ ਕਿ ਮੈਂ ਵੀ ਇਹਦੀ ਮਾਂ ਮਾਰੀ ਸੀ। ਸੋ ਉਹ ਜਿਹੜਾ ਦੋਨੇ ਬੱਚੇ ਸੀਗੇ, ਧੀ ਦਾ ਪੁੱਤਰ ਤੇ ਪੋਤਰਾ, ਦੋਵੇਂ ਆਪਸ 'ਚ ਹੱਥੋਂ ਪਾਈ ਹੋ ਗਏ। ਮੁਹੱਲਾ ਇਕੱਠਾ ਹੋ ਗਿਆ। ਤਮਾਸ਼ਾ ਉਸ ਔਰਤ ਨੇ ਬਣਾਤਾ, ਸਿਰਫ ਤੇ ਸਿਰਫ ਇੱਦਾਂ ਦੇ ਕੌੜੇ ਸ਼ਬਦ ਬੋਲ ਕੇ ਆਪਣੀ ਈਗੋ ਨੂੰ ਸ਼ਾਂਤ ਕਰਨ ਵਾਸਤੇ। ਤੁਸੀਂ ਵੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ ਕਿ ਕੀ ਇੱਕ ਸੱਸ ਨੂੰ ਆਪਣੀ ਨੂੰਹ ਬਾਰੇ ਇੱਦਾਂ ਦੇ ਸ਼ਬਦ ਵਰਤਣੇ ਚਾਹੀਦੇ ਨੇ? ਤੇ ਫਿਰ ਅਸੀਂ ਕਹਿੰਦੇ ਨੂੰਹਾਂ ਮਾੜੀਆਂ, ਫਿਰ ਅਸੀਂ ਕਹਿੰਦੇ ਪੋਤੇ ਪੋਤਰੀਆਂ ਸਾਡੇ ਨਹੀਂ ਸੁਣਦੇ। ਉਸ ਦਾ ਪੁੱਤਰ ਵੱਖਰਾ ਦੁਖੀ ਹੋਇਆ, ਪੋਤਰਾ ਵੱਖਰਾ ਦੁਖੀ ਹੋਇਆ, ਨੂੰਹ ਵੱਖਰਾ ਦੁਖੀ ਹੋਈ ਔਰ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਦਰਾੜ ਹੋਰ ਜ਼ਿਆਦਾ ਵੱਧ ਗਈ। ਇਹ ਔਰਤਾਂ ਕੀ ਚਾਹੁੰਦੀਆਂ ਕਿ ਸਾਡੇ ਹੁੰਦਿਆਂ ਤਾਂ ਭੈਣ ਭਰਾਵਾਂ ਨੇ ਕੀ ਇਕੱਠੇ ਹੋਣਾ, ਸਾਡੇ ਮਰਨ ਤੋਂ ਬਾਅਦ ਤਾਂ ਦੂਰ ਦੂਰ ਹੋ ਜਾਣ, ਕਦੀ ਇਕੱਠੇ ਰਹਿਣ ਹੀ ਨਾ। ਇਹੋ ਜਿਹੀ ਲੋਕਾਂ ਦੀ ਸੋਚ ਜਿਹੜੀ ਹੈ ਘਰਾਂ ਨੂੰ ਤਬਾਹੀ ਵੱਲੇ ਲਿਜਾ ਰਹੀ ਹੈ। ਔਰ ਫਿਰ ਕਹਿੰਦੇ ਆ ਬੁਢਾਪੇ 'ਚ ਨੂੰਹਾਂ ਸਾਡੀ ਸੇਵਾ ਨਹੀਂ ਕਰਦੀਆਂ।